ਇਹ ਜਿਹੜਾ ਇਹ ਸਰਕਾਰ ਆਪਣੇ ਤੇ ਧਈਆ ਕਰਕੇ ਆਈ ਆ, ਇਹਨਾਂ ਨੇ ਸਮਝੌਤੇ ਕਰ ਲਏ ਆ। ਸੋ ਵੀਰੋ, ਇਹ ਜਿਹੜੇ ਇਹਨਾਂ ਨੇ ਸਮਝੌਤੇ ਕਰ ਲਏ ਆ, ਪਹਿਲੋਂ ਇਹ ਆਪਾਂ ਨੂੰ ਬੜੇ ਤਰੀਕੇ ਦੇ ਨਾਲ ਖੁੱਲ੍ਹ ਦਿੰਦੇ ਆ। ਸੋ ਜਿਸ ਤਰ੍ਹਾਂ ਆਪਾਂ ਵੇਖਿਆ ਹੋਊਗਾ ਕਿ ਆਪਾਂ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਦੇ ਉੱਤੇ ਆਪਣੇ ਘਰਾਂ ਦੇ ਵਿੱਚ ਇਹਨਾਂ ਨੇ ਡਿਸ਼ਾਂ ਫ੍ਰੀ ਲਵਾਈਆਂ। ਉਸ ਡਿਸ਼ਾਂ ਵੇਖਣ ਦੇ, ਟੀਵੀ ਵੇਖਣ ਦੇ ਆਦੀ ਹੋ ਗਏ, ਫਿਰ ਇਹਨਾਂ ਨੇ ਉਹਦਾ ਰੈਂਟ ਲਾਤਾ। ਨਹੀਂ ਤੇ ਅਸੀਂ ਸਾਡੇ ਭਰਾਓ ਘਰਾਂ ਦੇ ਵਿੱਚ ਜਿਹੜੇ ਟੀਵੀ ਸੀ, ਅਸੀਂ ਰਾਤ ਨੂੰ ਦੇਖਦੇ ਸਾਂ, ਦਿਨੇ ਆਪਣਾ ਕੰਮ ਧੰਦਾ ਕਰਦੇ ਸਾਂ। ਸੋ ਵੀਰੋ, ਲਗਾਤਾਰ ਹੁਣ ਜਿਹੜਾ 24 ਘੰਟੇ ਜੋ ਡਿਸ਼ਾਂ ਦੇ ਪ੍ਰੋਗਰਾਮ ਆਉਂਦੇ ਆ, ਉਹ ਲਗਾਤਾਰ ਜੋ ਪਰਿਵਾਰ ਦੇ ਵਿੱਚ ਜੀ ਵੇਖੀ ਜਾਂਦੇ ਆ। ਸੋ ਜਦੋਂ ਸਾਨੂੰ ਉਹਨਾਂ ਨੇ ਫ੍ਰੀ ਡਿਸ਼ਾਂ ਵਿਖਾ ਕੇ ਤੇ ਮੁੜ ਕੇ ਕਾਰਡ ਪਾਏ, ਫਿਰ ਭਰਾਓ ਅਸੀਂ ਕਾਰਡ ਵੀ ਪਾ ਕੇ ਆਪਾਂ ਵੇਖਣੇ ਪਏ ਸਾਨੂੰ, ਕਿਉਂਕਿ ਆਪਾਂ ਆਦੀ ਹੋ ਗਏ ਉਸ ਗੱਲ ਦੇ। ਸੋ ਇਸੇ ਤਰ੍ਹਾਂ ਜਿਵੇਂ ਆਪਣੇ ਉਹ ਮੋਬਾਈਲ ਆਇਆ ਸੀਗਾ, ਉਦੋਂ ਬੜਾ ਥੋੜ੍ਹੇ ਜਿਹੇ ਖਰਚੇ ਦੇ ਉੱਤੇ ਮੋਬਾਈਲ ਚੱਲਿਆ ਸੀ। ਤੇ ਉਦੋਂ ਮੇਰੇ ਵੀਰੋ, ਜਦੋਂ ਫੋਨ ਆਈ ਜਾਂਦਾ ਸੀ ਤੇ ਨਾ ਵੀ ਪੈਸੇ ਪਾਈਏ ਤੇ ਫੋਨ ਆਈ ਜਾਂਦਾ ਸੀ। ਉਹ ਸਾਡੇ ਕਈ ਕਈ ਬਜ਼ੁਰਗਾਂ ਨੂੰ ਅਸੀਂ ਫੋਨ ਲੈ ਕੇ ਦਿੱਤੇ ਵੀ ਚੱਲ ਕੋਈ ਗੱਲ ਨਹੀਂ, ਕਿਹੜੇ ਪੈਸੇ ਪਾਉਣੇ ਪੈਣੇ ਆ, ਤੂੰ ਅਰਮਾਨ ਦੇ ਨਾਲ ਜਦੋਂ ਤੈਨੂੰ ਫੋਨ ਕਰਿਆ ਕਰਾਂਗੇ, ਤੇਰੇ ਨਾਲ ਗੱਲਬਾਤ ਕਰ ਲਿਆ ਕਰਾਂਗੇ। ਜਦੋਂ ਅਸੀਂ ਸਾਰੀਆਂ ਗੱਲਾਂ ਦੇ ਆਦੀ ਹੋ ਗਏ ਫੋਨ ਦੇ, ਫਿਰ ਭਰਾਓ ਉਹਨਾਂ ਨੇ ਆਖਿਆ ਵੀ ਜਦੋਂ ਫੋਨ ਆਊਗਾ ਤਾਂ ਜੇ ਵਿੱਚ ਰੈਂਟ ਪਾਓਗੇ। ਸੋ ਵੀਰੋ, ਇਹ ਸਰਕਾਰਾਂ ਇਸ ਤਰੀਕੇ ਦੇ ਨਾਲ ਸਾਡੇ ਨਾਲ ਸਾਨੂੰ ਵਗਰਵਾ ਕੇ ਤੇ ਸਾਨੂੰ ਭਾਈ ਆਪਣੇ ਕਬਜ਼ੇ 'ਚ ਲੈ ਕੇ ਆਪਣੀਆਂ ਮਨਮਰਜ਼ੀਆਂ ਕਰਦੀ ਆ। ਹੁਣ ਇਸੇ ਤਰ੍ਹਾਂ ਕੀਤਾ, ਸਾਨੂੰ ਬਿਜਲੀ ਇੰਨੀ ਖੁੱਲ੍ਹੀ ਦੇਤੀ ਆ, ਇੰਨੀ ਬਿਜਲੀ ਖੁੱਲ੍ਹੀ ਦੇਤੀ ਤੇ ਫ੍ਰੀ ਦੇਤੀ। ਅਸੀਂ ਇੰਨਾ ਜ਼ਿਆਦਾ ਉਹਦਾ ਇਸਤੇਮਾਲ ਕਰਨ ਲੱਗ ਪਏ ਵੀ ਭਾਈ ਘਰਾਂ ਦੇ ਵਿੱਚ ਤੇ ਏਸੀ ਤੇ ਪੱਖੇ ਚੱਲਣੇ ਸੀ। ਕਈ ਥਾਈਂ ਅਸੀਂ ਵੇਖਿਆ ਡੰਗਰਾਂ ਦੇ ਉੱਤੇ ਏਸੀ ਲੱਗੇ ਆ, ਪੱਖੇ ਲੱਗੇ ਆ, ਪਰ ਕਿਉਂ ਲੱਗੇ ਆ? ਵੀ ਉਹ ਸਾਨੂੰ ਫ੍ਰੀ ਦੇਤੀ ਉਹਨਾਂ ਨੇ, ਅਸੀਂ ਖੁੱਲ੍ਹੇਆਮ ਵਰਤਣ ਡਹਿ ਪਏ। ਹੁਣ ਅਸੀਂ ਉਹਦੇ ਆਦੀ ਹੋ ਗਏ ਹਾਂ। ਹੁਣ ਸਾਡਾ ਗਲ ਘੁੱਟ ਕੇ ਜਿਹੜਾ ਅਗਲਾ ਪਿਛਲਾ ਹਿਸਾਬ ਕਿਤਾਬ ਆ ਸਾਡਾ, ਉਹ ਚਿੱਪ ਵਾਲੇ ਮੀਟਰ ਲਾ ਕੇ ਤੇ ਫਿਰ ਭਾਈ ਆਪਣੇ ਕੋਲ ਲੈ ਰਹੀ ਆ। ਉਹਨਾਂ ਨੂੰ ਪਤਾ ਵੀ ਇਹਨਾਂ ਕੋਲੋਂ ਬਿਜਲੀ ਤੇ ਜਿਹੜੀ ਆ ਇਹਨਾਂ ਦੇ ਘਰਾਂ ਦੀ ਗੁੱਲ ਹੋ ਜਾਣੀ ਆ। ਇਹਨਾਂ ਆਉਣ ਵਾਲਾ ਪਤਾ ਵੀ ਪਾਣੀ ਤੋਂ ਬਗੈਰ ਨਹੀਂ ਸਰ ਸਕਦਾ। ਸਾਡੇ ਘਰਾਂ ਦੇ ਵਿੱਚ ਵੀਰੋ ਨਲਕੇ ਹੈ ਨਹੀਂ ਗੇ, ਪਾਣੀ ਤੋਂ ਬਗੈਰ ਸਾਡਾ ਬਿਲਕੁਲ ਨਹੀਂ ਸਰਨਾ। ਸੋ ਇਹਨਾਂ ਨੇ ਜਿਹੜਾ ਸਾਨੂੰ ਨਹਿਰੀ ਪਾਣੀ ਸਾਫ਼ ਕਰਕੇ ਦੇਣਾ ਵਾ, ਉਹਦੇ ਵਿੱਚ ਵੇਖੋ ਵੀਰੋ, ਸੜਕਾਂ ਦੇ ਉੱਤੇ ਕਿਸ ਤਰ੍ਹਾਂ ਪਾਈਪ ਪਾਏ ਜਾ ਰਹੇ ਆ। ਉਹ ਜਿਹੜੇ ਪਾਈਪ ਪਾ ਕੇ ਜਦੋਂ ਨਹਿਰੀ ਪਾਣੀ ਸਾਫ਼ ਕਰਕੇ ਦੇਣਗੇ ਸਾਨੂੰ, ਉਹ ਘਰਾਂ ਦੇ ਵਿੱਚ ਮੀਟਰ ਲੱਗਣਗੇ, ਜਿਸ ਤਰ੍ਹਾਂ ਟੂਟੀਆਂ ਹੁੰਦੀਆਂ, ਟੂਟੀਆਂ ਦੇ ਲਾਗੇ ਮੀਟਰ ਲੱਗਣਗੇ। ਸੋ ਜਦੋਂ ਮੀਟਰ ਲੱਗਣਗੇ, ਜਿੰਨਾ ਤੁਸੀਂ ਪਾਣੀ ਵਰਤੋਗੇ, ਸੋ ਓਨਾ ਭਰਾਓ ਤੁਹਾਡਾ ਜਿਹੜਾ ਪਾਣੀ ਆ, ਉਹ ਮੀਟਰ ਦੱਸੂਗਾ ਵੀ ਇੰਨਾ ਪਾਣੀ ਵਰਤਿਆ ਜਾ ਰਿਹਾ। ਸੋ ਐਵਰੇਜ ਮੁਤਾਬਕ ਆਪਾਂ ਘੱਟ ਵੀ ਪਾਣੀ ਵਰਤੀਏ ਤੇ ਇੱਕ ਜਿਹੜਾ ਇਨਸਾਨ ਆ, ਉਹ 80 ਲੀਟਰ ਦਿਹਾੜੀ ਦਾ ਪਾਣੀ ਵਰਤਦਾ ਵਾ। ਜਿਹਨੇ ਮਾਲ ਡੰਗਰ ਰੱਖਿਆ, ਉਹਦਾ ਤਕਰੀਬਨ ਲਗਭਗ 200 ਲੀਟਰ ਦੇ ਨਾਲ ਇੱਕ ਡੰਗਰ ਦਾ ਸਰਦਾ। ਉਹਨੇ ਪਾਣੀ ਪੀਣਾ, ਉਹਨੂੰ ਨਹਾਉਣਾ ਧੋਣਾ। ਸੋ ਇਸੇ ਤਰੀਕੇ ਨਾਲ ਭਰਾਓ, ਜੇ ਸਾਰੇ ਘਰ ਦੇ ਵਿੱਚ ਮੰਨ ਲਓ 1000 ਲੀਟਰ ਵੀ ਆਪਣੇ ਪਾਣੀ ਵਰਤਿਆ ਗਿਆ, ਤੇ ਜੇ ਸਾਨੂੰ 1 ਰੁਪਈਆ ਵੀ ਉਹਨਾਂ ਨੇ ਲਾਇਆ ਲੀਟਰ ਦਾ, ਤੇ ਸੋ ਵੀਰੋ 1000 ਰੁਪਈਏ ਦਾ ਰੋਜ਼ ਪਾਣੀ ਜਿਹੜਾ ਆਪਾਂ ਨੂੰ ਵਰਤਣਾ ਪਿਆ ਕਰੂਗਾ। ਆਹ ਸਰਕਾਰਾਂ ਸਕੀਮਾਂ ਲੈ ਕੇ ਆਈਆਂ ਵਾ। ਸੋ ਚਿੱਪ ਵਾਲੇ ਮੀਟਰ ਬਹੁਤ ਮਾੜੇ ਆ ਵੀਰੋ, ਇਹ ਆਪਾਂ ਲਾਉਣ ਨਹੀਂ ਦੇਣੇ। ਅਸੀਂ ਘਰ ਘਰ ਤੱਕ ਸਾਡੀ ਜਥੇਬੰਦੀ ਨੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਤਹੱਈਆ ਕੀਤਾ, ਚਾਹੇ ਸਾਨੂੰ ਪਤਾ ਸੀ ਕਿ ਕਿਸੇ ਬੰਦੇ ਆਉਣਾ ਚਾਹੇ ਨਹੀਂ ਆਉਣਾ, ਅਸੀਂ ਘਰ ਘਰ ਤੱਕ ਗੱਲ ਪਹੁੰਚਾਤੀ ਆ। ਹੁਣ ਜਦੋਂ ਬਿਜਲੀ ਬੋਰਡ ਵਾਲੇ ਉੱਥੇ ਮੀਟਰ ਲਾਉਣ ਜਾਣਗੇ, ਹੁਣ ਹਰ ਬੰਦਾ ਜਾਗਰਤ ਹੋ ਗਿਆ ਵਾ ਵੀ ਭਈ ਇਹ ਜਦੋਂ ਮੀਟਰ ਲਾਉਣ ਵਾਸਤੇ ਆਏ, ਅਸੀਂ ਘਰ ਘਰ ਤੱਕ ਗੱਲ ਪਹੁੰਚਾਈ ਆ। ਇਕੱਠੇ ਹੋ ਕੇ ਆਪਾਂ ਮੀਟਰ ਲਾਉਣ ਵਾਲਿਆਂ ਨੂੰ ਭਜਾਵਾਂਗੇ ਔਰ ਜਿਹੜੀ ਸਰਕਾਰ ਦੀ ਮਨਸ਼ਾ ਵਾ, ਉਹ ਆਪਾਂ ਪੂਰੀ ਨਹੀਂ ਹੋਣ ਦਿਆਂਗੇ। ਸੋ ਵੀਰੋ, ਜਿੱਤ ਲੜਦੇ ਲੋਕਾਂ ਦੀ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਗੁਰਦੇਵ ਸਿੰਘ ਜੀ ਗੱਗੋਮਾਹਲ, ਜਿਨ੍ਹਾਂ ਨੇ ਵਿਚਾਰਾਂ ਦੀ ਸਾਂਝ ਪਾਈ। ਹੁਣ ਬੇਨਤੀ ਆ ਗੁਰਦਾਸ ਸਿੰਘ ਵਛੋਆ ਨੂੰ, ਉਹ ਆਣ ਕੇ ਵਿਚਾਰਾਂ ਦੀ ਸਾਂਝ ਪਾਉਣਗੇ। ਉਹਨਾਂ ਦੇ ਬਾਅਦ ਰਣਜੀਤ ਸਿੰਘ ਜੀ ਚਾਟੀਵਿੰਡ, ਉਹਨਾਂ ਤੋਂ ਅੱਗੇ ਅਮਰੀਕ ਸਿੰਘ ਜਮਾਲਪੁਰ, ਅਮਰੀਕ ਸਿੰਘ ਜਮਾਲਪੁਰ, ਉਹਨਾਂ ਨੂੰ ਬੇਨਤੀ।